ਮਾਨਯੋਗ ਸਾਧ ਸੰਗਤ ਜੀਓ, ਆ ਦੇਖੋ ਜੀ, ਚੰਨੇ ਦੇ ਵਿੱਚ ਗੁਰੂ ਨਾਨਕ ਸਤਸੰਗ ਸਭਾ ਦੇ ਵਿੱਚ ਗੁਰਦੁਆਰਾ ਹੈ। ਉਸ ਗੁਰਦੁਆਰੇ ਦੇ ਗਿਆਨੀ ਜੀ ਦੇ ਲੱਛਣ ਦੇਖੋ ਜੀ, ਕੀ ਕਰ ਰਿਹਾ ਵਾ। ਇਹ ਅਖੰਡ ਪਾਠ ਕਰ ਰਿਹਾ। ਦੇਖੋ, ਅਖੰਡ ਪਾਠ ਕਰਦੇ ਕਰਦੇ ਪੈਰ ਪਾਲਕੀ ਦੇ ਥੱਲੇ ਪਾਏ ਹੋਏ ਨੇ। ਇੱਕ ਪੈਰ ਇਹ ਪਾਲਕੀ ਦੇ ਥੱਲੇ ਪਾਏ ਹੋਏ ਨੇ। ਆ ਦੇਖੋ ਜੀ, ਹੁਣ ਕੱਢੂਗਾ ਪੈਰ ਬਾਹਰ। ਇਹ ਦੇਖੋ ਜੀ, ਪੈਰ ਕੱਢ ਲਏ ਆ। ਪੈਰਾਂ ਦੇ ਉੱਤੇ ਹੱਥ ਰੱਖਿਆ ਹੋਇਆ। ਹੁਣ ਉਹਨੇ ਹੱਥ ਰੱਖ ਕੇ ਉਸੇ ਪੈ ਹੱਥਾਂ ਦੇ ਨਾਲ ਪੈਰਾਂ ਨੂੰ ਖਾਜ ਕਰੂਗਾ। ਫਿਰ ਖਾਜ ਕਰਨ ਤੋਂ ਮਗਰੋਂ ਉਹੀ ਦੇਖੋ, ਆਹ ਦੇਖੋ ਜੀ, ਤੈਨੂੰ ਚੱਕ ਲਿਆ ਹੱਥ ਹੱਥ ਨਾਲ, ਹੁਣ ਖਾਜ ਕਰ ਰਿਹਾ। ਦੇਖੋ ਜੀ, ਆਹ ਦੇਖੋ, ਖਾਜ ਕਰ ਰਿਹਾ ਵਾ। ਇੰਨਾ ਬੇਸ਼ਰਮ ਬੰਦਾ ਵਾ, ਇਹਨੂੰ ਇੰਨੀ ਅਕਲ ਨਹੀਂ ਹੈਗੀ। ਚੌਦਾਂ ਸਾਲ ਹੋ ਗਏ ਇਸ ਗੁਰਦੁਆਰੇ ਵਿੱਚ ਆਏ ਨੂੰ, ਇਹਨੂੰ ਇੰਨਾ ਪਤਾ ਨਹੀਂ ਹੈਗਾ ਕਿ ਪੈਰਾਂ ਪੈਰਾਂ ਨੂੰ ਹੱਥ ਲਾਈਦਾ ਹੁੰਦਾ ਕਿ ਨਹੀਂ ਲਾਈਦਾ ਹੁੰਦਾ। ਮੈਂ ਸੰਗਤ ਅੱਗੇ ਬੇਨਤੀ ਕਰਦਾ, ਇਹਦਾ ਕੋਈ ਉਪਾਅ ਕਰੋ। ਇਹ ਨਾ ਮੱਛਰ ਜਾਣਾ ਇਹਨੇ, ਨਹੀਂ ਤਾਂ। ਕਹਿੰਦਾ ਮੈਨੂੰ ਚੌਦਾਂ ਸਾਲ ਹੋ ਗਏ, ਮੈਨੂੰ ਕੋਈ ਕੱਢ ਨਹੀਂ ਸਕਦਾ ਇੱਥੋਂ। ਇੱਦਾਂ ਧਮਕੀਆਂ ਦਿੰਦਾ ਵਾ। ਸੁਪਰਮਾ। ਮਾਨਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੰਨੇ ਦੇ ਗੁਰਦੁਆਰੇ ਦੇ ਗਿਆਨੀ ਜੀ ਨੇ, ਗਿਆਨੀ ਪ੍ਰਿਤਪਾਲ ਸਿੰਘ ਜੀ, ਮਹਾਰਾਜ ਦੇ ਸਰੂਪ ਦੇ ਉੱਤੇ ਸਿੱਲ ਰੱਖ ਕੇ, ਸਿੱਲ ਸਾਡੇ ਵਾਸਤੇ ਬਹੁਤ ਗੰਦੀ ਚੀਜ਼ ਹੈ, ਉਹ ਸਿੱਲ ਰੱਖ ਕੇ ਮਹਾਰਾਜ ਦੇ ਸਰੂਪ ਦੇ ਉੱਤੇ ਲੋਕਾਂ ਨੂੰ ਮੈਸੇਜ ਭੇਜ ਰਿਹਾ ਵਾ। ਦੁਰ ਫਿੱਟੇ ਮੂੰਹ, ਮੈਂ ਕਹਿੰਦਾ ਇਹੋ ਜਿਹੇ ਗਿਆਨੀ ਤੇ। ਇੰਨਾ ਗੰਦਾ ਗਿਆਨੀ ਆ ਇਹ, ਇਹੋ ਜਿਹੇ ਕੰਮ ਕਰਦਾ ਵਾ। ਆਹ ਦੇਖੋ, ਸਿੱਲ ਰੱਖੇ ਹੋਏ ਤੇ ਮੈਸੇਜ ਭੇਜ ਰਿਹਾ ਵਾ। ਆਹ ਦੇਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀਓ, ਪ੍ਰਧਾਨਾਂ ਨੇ ਸੱਠ ਕੈਮਰੇ ਲੱਗੇ ਹੋਏ ਨੇ, ਅਠਾਈ ਕੈਮਰੇ ਹੋਰ ਲਾਤੇ ਨੇ। ਪਹਿਲਾਂ ਬੱਤੀ ਕੈਮਰੇ ਸੀ, ਅਠਾਈ ਕੈਮਰੇ ਹੋਰ ਲਾਤੇ ਨੇ। ਇਹਨਾਂ ਨੂੰ ਥੋੜ੍ਹੀ ਮੋਟੀ ਸ਼ਰਮ ਨਹੀਂ ਆਉਂਦੀ ਹੈਗੀ? ਆਹ ਦਰਬਾਰ ਸਾਹਿਬ 'ਚ ਪਾਣੀ ਦੀਆਂ ਜੂਠੀਆਂ ਬੋਤਲਾਂ ਪਈਆਂ ਨੇ, ਉਹਨਾਂ ਨੂੰ ਦਿੰਦਾ ਨਹੀਂ ਹੈ ਕੈਮਰਿਆਂ ਦੇ ਵਿੱਚ? ਹੈਂ, ਕਾਹਦੇ ਵਾਸਤੇ ਆ? ਕੁਰਸੀਆਂ 'ਤੇ ਬਹਿਣ ਵਾਸਤੇ ਜੋਗੇ ਨੇ ਪ੍ਰਧਾਨ? ਆਹ ਦੇਖ ਲਓ, ਜੂਠੀ ਬੋਤਲ ਪਈ ਆ ਦਰਬਾਰ ਸਾਹਿਬ ਦੇ ਵਿੱਚ। ਦੁਰ ਫਿੱਟੇ ਮੂੰਹ ਇਹੋ ਜਿਹੇ ਪ੍ਰਧਾਨਾਂ ਦੇ, ਮੈਂ ਕਹਿੰਦਾ। ਆਹ ਕਿਸੇ ਪਾਠ ਦੀ ਸਮਾਪਤੀ ਸੀਗੀ, ਉਹ ਇੱਧਰ ਆ ਗਿਆ ਵਾ, ਉੱਧਰ ਛੱਡਤਾ ਵਾ ਅਖੰਡ ਪਾਠ। ਜਿਹੜਾ ਅਖੰਡ ਪਾਠ ਚੱਲਦਾ ਸੀ, ਉਹ ਛੱਡ ਦਿੱਤਾ ਵਾ, ਇੱਥੇ ਆ ਗਿਆ ਵਾ। ਕਿਸੇ ਦੇ ਅਖੰਡ ਪਾਠ ਸੀਗਾ, ਸਮਾਪਤੀ ਸੀਗੀ ਸਧਾਰਨ ਪਾਠ ਦੀ, ਇੱਥੇ ਆ ਕੇ ਅਰਦਾਸ ਕਰਨ ਲੱਗਿਆ ਵਾ। ਆਹ ਤਾਂ ਸਾਡੇ ਗਿਆਨੀ ਦੇ ਲੱਛਣ ਨੇ। ਉੱਥੇ ਬਹਿਣ ਨੂੰ ਕਿਸੇ ਹੋਰ ਨੂੰ ਬਿਠਾਤਾ ਵਾ। ਕਿਆ ਗੁਰਦੁਆਰੇ ਵਿੱਚ ਆਹੀ ਹੈ? ਆ ਗਿਆਨੀ ਹੈ ਇਹ? ਮੈਨੂੰ ਤਾਂ ਠੱਗ ਲੱਗਦਾ ਵਾ, ਬਨਾਰਸ ਦਾ ਠੱਗ। ਦੁਰ ਫਿੱਟੇ ਮੂੰਹ, ਮੈਂ ਕਹਿੰਦਾ ਇਹੋ ਜਿਹੇ ਗਿਆਨੀਆਂ ਦੇ।
ਆ ਦੇਖੋ ਜੀ ਗਿਆਨੀ ਦੇ ਲੱਛਣ। ਉੱਥੇ ਇੱਕ ਭੈਣ ਨੂੰ ਬਿਠਾ ਕੇ, ਹਿੰਦੂ ਭੈਣ ਨੂੰ ਬਿਠਾ ਕੇ ਇੱਥੇ ਆ ਗਿਆ। ਉੱਥੇ ਹਿੰਦੂ ਭੈਣ ਨੂੰ ਬਿਠਾਤਾ ਵਾ। ਪਾਠ, ਅਖੰਡ ਪਾਠ ਸਰਦਾਰਾਂ ਦੀ ਨੂੰਹ ਆ, ਮੈਨੂੰ ਪਤਾ ਵਾ ਹੈਗਾ। ਅੰਮ੍ਰਿਤ ਛਕਿਆ ਹੋਇਆ ਉਹਦਾ, ਅੰਮ੍ਰਿਤ ਛਕਿਆ ਹੋਇਆ ਉਹਦਾ। ਦਿਖਾ ਤਾਂ ਮੈਨੂੰ ਕਿਰਪਾਨ, ਦਿਖਾ ਦਿਖਾ ਤਾਂ ਕਿਰਪਾਨ ਕਿੱਥੇ ਆ? ਆਹ ਦੇਖ ਲਓ ਲੱਛਣ ਸਾਡੇ ਗਿਆਨੀਏ ਤੇ। ਕਈ ਦਿਨਾਂ ਦੇ ਦੇਖ ਰਿਹਾ ਸੀ ਮੈਂ। ਆਹ ਦੇਖ ਲਓ, ਆਹ ਮੇਰੀ ਭੈਣ ਨੂੰ ਬਿਠਾ ਕੇ ਆ ਗਿਆ। ਇਹ ਅੰਮ੍ਰਿਤਧਾਰੀ ਹੈ ਭਾਵੇਂ। ਵੀਹ ਵੀਹ ਹਜ਼ਾਰ ਰੁਪਈਆ ਅਖੰਡ ਪਾਠ ਦਾ ਦੇ ਦੇ ਉਹਨੂੰ, ਠੀਕ ਆ। ਪੈਸੇ ਲੁੱਟਣ ਨੂੰ ਕਹਿ ਦੋ, ਠੀਕ ਆ। ਵੀਹ ਵੀਹ ਹਜ਼ਾਰ ਰੁਪਈਆ ਗਿਆਨੀ ਨੂੰ ਅਰਦਾਸ ਦੇ ਦਿਓ, ਠੀਕ ਆ। ਉੱਥੇ ਇੱਕ ਹਿੰਦੂ ਭੈਣ ਨੂੰ ਬਿਠਾ ਕੇ, ਸਿੱਖ ਭੈਣ ਭਾਵੇਂ ਹੋਵੇ, ਅੰਮ੍ਰਿਤਧਾਰੀ ਆ ਉਹ। ਆਹ ਦੇਖ ਲਓ, ਇੱਥੇ ਵੀ ਆ ਗਿਆ, ਇੱਥੇ ਲੁੱਟਣ ਆ ਗਏ ਪੈਸੇ। ਦੂਰ ਫਿੱਟੇ ਮੂੰਹ ਇਹੋ ਜਿਹੇ ਗਿਆਨੀ ਦੇ। ਮੈਂ ਕਿਹਾ ਗਿਆਨੀ ਆ ਇਹ, ਠੱਗ ਆ ਠੱਗ। ਇਹੋ ਜਿਹੇ ਸਾਡੇ ਪ੍ਰਧਾਨ ਨੇ ਜਿਹੜੇ ਇਹਨੂੰ ਗੋਦੀਆਂ 'ਚ ਲੈ ਕੇ ਲੈ ਕੇ ਝੂਲੇ ਦਿੰਦੇ ਨੇ। ਸ਼ਰਮ ਨਹੀਂ ਆਉਂਦੀ ਪ੍ਰਧਾਨਾਂ ਨੂੰ ਤੇ ਇਹਨੂੰ। ਮਾਨਯੋਗ ਸਾਧ ਸੰਗਤ ਜੀਓ, ਆਹ ਦੇਖ ਲਓ ਗਿਆਨੀ ਦੇ ਲੱਛਣ। ਗੁਰੂ ਘਰ ਵਿੱਚੋਂ ਆ ਕੇ ਵੀ ਸੁੱਤਾ ਪਿਆ ਵਾ। ਇਹ ਪਾਠ ਕਰਨ ਆਇਆ, ਕੀ ਕਰਨ ਆਇਆ ਵਾ? ਆਹ ਦੇਖ ਲਓ। ਧੰਨ ਗੁਰੂ ਨਾਨਕ। ਮਾਨਯੋਗ ਸਾਧ ਸੰਗਤ ਜੀਓ, ਅੱਜ ਅਖੰਡ ਪਾਠ ਆਰੰਭ ਕੀਤਾ ਵਾ। ਇਹ ਅਖੰਡ ਪਾਠ ਦਾ ਕੀਰਤਨ ਚੱਲ ਰਿਹਾ ਵਾ। ਇਹ ਕੀਰਤਨ ਤੇ ਤਾਬੇ ਤੇ ਕੋਈ ਬੈਠਾ ਦੇਖੋ, ਹੈ ਕੋਈ ਬੈਠਾ? ਜਾਂ ਤਾਂ ਕੀਰਤਨ ਬੰਦ ਕਰ ਦਿਓ, ਜਾਂ ਫਿਰ ਤਾਬੇ ਤੇ ਕਿਸੇ ਨੂੰ ਬਿਠਾ ਦਿਓ। ਬਿਠਾਉਣਾ ਕਿਸੇ ਨੇ, ਨੇਤਾਗਿਰੀਆਂ ਕਰਨ ਨੂੰ ਕਹਿ ਦਿਓ ਬਥੇਰਾ, ਚੌਧਰ ਬਣਾ ਘੋਟਣ ਨੂੰ ਕਹਿ ਦਿਓ, ਮੈਂ ਮੈਂ ਬੱਕਰੀਆਂ ਵਾਂਗੂ ਕਰਨ ਨੂੰ ਕਹਿ ਦਿਓ, ਬਥੇਰਾ ਕਰ ਲੈਣਗੇ। ਇਹ ਦੇਖ ਲਓ, ਆਹ ਦੇਖੋ, ਕੋਈ ਹੈ ਤਾਬੇ ਦੇ ਉੱਤੇ ਬੈਠਣ ਵਾਲਾ? ਕੋਈ ਨਹੀਂ ਹੈਗਾ। ਕਿੱਧਰ ਨੂੰ ਮਰ ਗਿਆ ਹੁਣ ਗਿਆਨੀ? ਹੁਣ ਹੁਣ ਗਿਆਨੀ ਨਹੀਂ ਹੈ ਨਾ, ਗਿਆਨੀ ਦਾ ਤਾਂ ਨਹੀਂ ਘਾਟਾ ਹੁਣ। ਹੁਣ ਤਾਂ ਨਹੀਂ ਗਿਆਨੀਆਂ ਦਾ ਘਾਟਾ ਇਹਨਾਂ ਕੋਲੇ। ਤਿੰਨ ਤਿੰਨ ਚਾਰ ਚਾਰ ਗਿਆਨੀ ਰੱਖੇ ਹੋਏ ਨੇ, ਪੰਜ ਛੇ ਗਿਆਨੀ ਨੇ। ਆਹ ਆਹ ਦੇਖੋ, ਕੋਈ ਨਹੀਂ ਹੈਗਾ ਤਾਬੇ ਤੇ ਬਹਿਣ ਵਾਲਾ। ਦੁਰ ਫਿੱਟੇ ਮੂੰਹ ਇਹੋ ਜਿਹੇ ਪ੍ਰਧਾਨਾਂ ਦੇ, ਮੈਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਇੱਕ ਵੀ ਗਿਆਨੀ ਦੇਖਦਾ ਤੁਹਾਨੂੰ? ਆਹ ਦੇਖ ਲਓ ਬਈ, ਇੱਕ ਗਿਆਨੀ ਨਹੀਂ ਹੈਗਾ ਇੱਥੇ ਇਸ ਟਾਈਮ, ਨਾ ਪ੍ਰਸ਼ਾਦ ਤੇ ਦੇਣ ਵਾਸਤੇ ਉੱਥੇ ਪ੍ਰਸ਼ਾਦ ਤੇ, ਨਾ ਪ੍ਰਸ਼ਾਦ ਤੇ ਦੇਣ ਵਾਲਾ ਤਾਬੇ ਤੇ ਆ, ਨਾ ਅੰਦਰ ਆ, ਨਾ ਕੋਈ ਬਾਹਰ। ਆਹ ਦੇਖ ਲਓ ਸਾਡੇ ਗੁਰੂ ਘਰ ਦੇ ਗਿਆਨੀਆਂ ਦੇ ਲੱਛਣ। ਆਹ ਲੱਛਣ ਨੇ ਗਿਆਨੀਆਂ ਦੇ। ਮਾਨਯੋਗ ਸਾਧ ਸੰਗਤ ਜੀਓ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਗਿਆ ਗੁਰਪੁਰਬ। ਪ੍ਰਧਾਨਾਂ ਨੇ ਨਿਸ਼ਾਨ ਸਾਹਿਬ ਦਾ ਚੋਲਾ ਤਾਂ ਬਦਲੀ ਕਰ ਦਿੱਤਾ ਵਾ। ਇਹ ਜਿਹੜਾ ਥੱਲੇ ਨਿਸ਼ਾਨ ਸਾਹਿਬ ਸੀ, ਉਹਨਾਂ ਦਾ ਤਾਂ ਚੋਲਾ ਬਦਲੀ ਕਰ ਦਿੱਤਾ ਵਾ। ਆ ਉੱਤੇ ਨਹੀਂ ਕੀਤਾ ਹੈਗਾ। ਉੱਤੇ ਕਰਨ ਲੱਗੇ ਕੀ ਹੋ ਗਿਆ ਸੀ ਇਹਨਾਂ ਦੇ? ਗੋਲੀ ਲੱਗੀ ਸੀਗੀ? ਨੇਤਾਗਿਰੀਆਂ ਕਰਨ ਦਾ ਪਤਾ ਵਾ, ਕੁਰਸੀਆਂ ਸਾਂਭਣ ਦਾ ਪਤਾ ਵਾ, ਹੈਂ? ਜੇ ਗੋਲੀ ਲੱਗੀ ਸੀ ਤਾਂ ਕਿਸੇ ਨੂੰ ਕਹਿ ਦਿੰਦੇ ਕਿ ਭਾਈ ਸਾਡੇ ਗੋਲੀ ਲੱਗ ਗਈ, ਤੁਸੀਂ ਬਦਲੀ ਕਰ ਦਿਓ। ਨੇਤਾਗਿਰੀਆਂ ਕਰਨੀਆਂ ਨੇ ਇਹ, ਲੋਕਾਂ ਨੂੰ ਬੇਵਕੂਫ ਬਣਾਉਣਾ ਕਿ ਅਸੀਂ ਚੋਲੇ ਬਦਲੀ ਕੀਤੇ ਨੇ ਕਰਕੇ। ਆਹ ਦੇਖ ਲਓ, ਉਤਲੇ ਦਾ ਚੋਲਾ ਨਹੀਂ ਬਦਲੀ ਕੀਤਾ ਇਹਨਾਂ ਨੇ। ਸ਼ਰਮ ਆਉਣੀ ਚਾਹੀਦੀ, ਸ਼ਰਮ ਇਹਨਾਂ ਨੂੰ। ਵੱਡੇ ਪ੍ਰਧਾਨ ਬਣੇ ਫਿਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਕੀਰਤਨ ਚੱਲ ਰਿਹਾ ਤਾਬੇ ਤੇ ਇੱਕ ਬੰਦਾ ਨਹੀਂ ਬੈਠਾ ਕਿ ਗਿਆਨੀ ਨਹੀਂ ਹੈਗਾ। ਆਹ ਕੀਰਤਨ ਚੱਲ ਰਿਹਾ। ਸਮਾਂ ਦੇਖੋ ਸੱਤ ਸੱਤ ਪੰਦਰਾਂ ਦਾ ਹੋਇਆ ਹੋਇਆ ਵਾ। ਤਾਬੇ ਤੇ ਇੱਕ ਬੰਦਾ ਨਹੀਂ ਬੈਠਾ। ਆਹ ਹੈੱਡ ਗ੍ਰੰਥੀ ਕੀ ਕਰਦਾ ਵਾ ਹੁਣ? ਇਹਨੂੰ ਇੰਨੀ ਅਕਲ ਨਹੀਂ ਹੈਗੀ ਕਿ ਤਾਬੇ ਤੇ ਵੀ ਬਹਿਣਾ ਚਾਹੀਦਾ, ਕੋਈ ਕੀਰਤਨ ਚੱਲਦਾ ਹੁੰਦਾ ਵਾ। ਇੰਨੀ ਮੱਤ ਨਹੀਂ ਹੈਗੀ ਦਿੱਤੀ ਇਹਨੂੰ ਕਿਸੇ ਨੇ। ਤਾਬੇ ਤੇ ਵੀ ਬੇਅਦਬੀ ਕਰਦਾ ਵਾ ਗੁਰੂ ਘਰ ਦੀ, ਮਹਾਰਾਜ ਦੇ ਸਰੂਪ ਦੀ ਬੇਅਦਬੀ ਕਰਦਾ ਵਾ। ਕਿੱਥੇ ਹੁਣ ਹੈੱਡ ਗ੍ਰੰਥੀ ਹੋਏ? ਉਹਨੂੰ ਹੈੱਡ ਗ੍ਰੰਥੀ ਬਣਾਇਆ ਹੋਇਆ ਪ੍ਰਧਾਨਾਂ ਨੇ। ਹੈ ਕੋਈ ਗਿਆਨੀ ਕੋਈ ਅੰਦਰ? ਹੁਣ ਤਾਂ ਨਹੀਂ ਗਿਆਨੀਆਂ ਦੀ ਘਾਟਾ ਹੈਗਾ, ਹੁਣ ਤਾਂ ਗਿਆਨੀ ਬਥੇਰੇ ਨੇ। ਆਹ ਲੱਛਣ ਨੇ ਸਾਡੇ ਪ੍ਰਧਾਨਾਂ ਦੇ ਤੇ ਗਿਆਨੀਆਂ ਦੇ। ਆਹ ਦੇਖੋ ਕੀਰਤਨ ਚੱਲ ਰਿਹਾ ਵਾ। ਆਓ ਖੜਾ ਵਾ, ਆਓ ਖੜਾ ਵਾ ਗਿਆਨੀ। ਉੱਥੇ ਖੜਨ ਦਾ ਪਤਾ ਇਹਨੂੰ, ਇੱਥੇ ਤਾਬੇ ਤੇ ਨਹੀਂ ਬਹਿਣ ਦਾ ਪਤਾ ਹੈਗਾ। ਇੱਥੇ ਕੀਰਤਨ ਚੱਲਦਾ, ਉੱਥੇ ਤਾਬੇ ਤੇ ਖੜਾ, ਇੱਥੇ ਬੈਠਾ ਵਾ, ਉੱਥੇ ਖੜਾ ਵਾ ਇਹ। ਆਹ ਦੇਖੋ ਜੀ ਕੀਰਤਨ ਚੱਲ ਰਿਹਾ ਵਾ।
ਦੁਰ ਫਿੱਟੇ ਮੂੰਹ ਇਹੋ ਜਿਹੇ ਪ੍ਰਧਾਨਾਂ ਤੇ ਗਿਆਨੀ ਦੇ ਦੇ ਜਿਹੜੇ ਗੁਰੂ ਘਰ ਦੀ ਬੇਅਦਬੀਆਂ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀ, ਆਹ ਦਸ ਮਿੰਟ ਪਹਿਲਾਂ ਗਿਆਨੀ ਤਾਬੇ 'ਤੇ ਬੈਠਾ ਸੀਗਾ, ਹੁਣ ਦੇਖੋ ਕਿਸੇ ਨੂੰ ਹੋਰ ਨੂੰ, ਹਿੰਦੂ ਪਰਿਵਾਰ ਨੂੰ ਚੌਰ ਚੱਲਣ ਵਾਸਤੇ ਪੇ ਬਿਠਾਤਾ ਤੇ ਆਪ ਪਤਾ ਨਹੀਂ ਕਿੱਧਰ ਚਲੇ ਗਿਆ ਵਾ। ਕਿ ਦਸ ਮਿੰਟ ਇਹ ਮਹਾਰਾਜ ਦੇ ਤਾਬੇ 'ਤੇ ਵੀ ਨਹੀਂ ਬਹਿ ਸਕਦਾ ਇਹ। ਇੱਕ ਬੰਦਾ ਨਹੀਂ ਹੈਗਾ ਗੁਰੂ ਘਰ ਦੇ ਵਿੱਚ। ਆਹ ਦੇਖ ਲਓ ਵੀਰ ਮੇਰੇ, ਰਾਗੀ ਜਥਾ, ਕੀਰਤਨੀ ਜਥਾ ਕੀਰਤਨ ਕਰ ਰਹੇ ਨੇ। ਨਾ ਉੱਧਰ ਪ੍ਰਸ਼ਾਦ ਦੇ ਉੱਤੇ ਆ, ਨਾ ਇੱਧਰ ਆ, ਨਾ ਇੱਧਰ ਆ ਕੋਈ, ਨਾ ਗਿਆਨੀ ਦਾ ਪਤਾ ਲੱਗਦਾ ਕਿੱਥੇ ਆ ਕਰਕੇ। ਜਦ ਦਸ ਮਿੰਟ ਪਹਿਲਾਂ ਬਹਿ ਸਕਦਾ ਸੀਗਾ, ਹੁਣ ਇਹਨੂੰ ਕੀ ਹੋ ਗਿਆ ਵਾ? ਆਹ ਟਾਈਮ ਵੀ ਦੇਖ ਲਓ ਕਿੰਨਾ ਵੀਰ ਮੇਰੇ। ਆਹ ਤਾਂ ਗਿਆਨੀਆਂ, ਸਾਡੇ ਗਿਆਨੀਆਂ ਦੇ ਹਾਲਤ ਨੇ। ਇਹੋ ਜਿਹੇ ਪ੍ਰਧਾਨ ਨੇ ਜਿਨ੍ਹਾਂ ਨੇ ਸਿਰ ਤੇ ਉੱਤੇ ਚੱਕ ਕੇ ਰੱਖਿਆ ਹੋਇਆ ਵਾ ਗਿਆਨੀਆਂ ਨੂੰ। ਸੱਤ ਵੱਜ ਕੇ ਦਸ ਮਿੰਟ ਦਾ ਟਾਈਮ ਆ ਇਸ ਟਾਈਮ। ਆਹ ਲੱਛਣ ਨੇ ਗਿਆਨੀ ਸਵੇਰੇ ਦਾ, ਸਵੇਰੇ ਦਾ ਸੱਤ ਵੱਜ ਕੇ ਦਸ ਮਿੰਟ ਦਾ ਟਾਈਮ ਆ ਮੇਰੇ ਮਾਲਿਕ ਦਾ। ਆਹ ਦੇਖ ਲਓ, ਪੈਸੇ ਇਕੱਠੇ ਕਰਨ ਨੂੰ ਕਹਿ ਨੂੰ, ਪਰ ਤੇਰੇ ਕਰ ਲੈਂਦਾ ਵਾ। ਦਾਤਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਮਾਨ ਜੋ ਸਾਧ ਸੰਗਤ ਜੀ, ਕੀਰਤਨ ਚੱਲ ਰਿਹਾ ਵਾ, ਤਾਬੇ 'ਤੇ ਬੈਠਣ ਵਾਲਾ ਇੱਕ ਗਿਆਨੀ ਨਹੀਂ ਹੈਗਾ, ਨਾ ਉਹ ਵਾਜੇ ਵਾਲਾ ਵਾ, ਨਾ ਤਾਬੇ 'ਤੇ ਆ। ਕਿੱਧਰ ਗਏ ਗਿਆਨੀ ਸਾਰੇ ਬਾਕੀ?
ਚੋਰ ਦਰ ਤੇ ਕੁੜੀਆ ਰਾਖਾ ਵਿਖਾਰੀ ਤੁਮੈ ਪਾਇ ਚਲਤ ਤਨਾ ਵਿਕਾਇ ਜਲ ਥਲ ਆਪਣੇ ਲਾਖਾ ਲਾਖਾ ਹੈ ਜਾਣੈ ਤਿਨਾ ਪੀ ਤੇਰੀ ਸਾਰ।
ਉਹਨਾਂ ਨੂੰ ਸ਼ਰਮ ਨਹੀਂ ਹੈਗੀ ਥੋੜ੍ਹੀ ਮੋਟੀ ਗਿਆਨੀ ਨੂੰ, ਵੱਡੇ ਨੂੰ, ਕਿ ਕਿਸੇ ਨੂੰ ਬਿਠਾ ਤਾ ਵਾ। ਨਾ ਪ੍ਰਸ਼ਾਦ ਦੇਣ ਵਾਸਤੇ ਆ ਉੱਥੇ।
ਨਾਨਕ ਭਗਤਾ ਕੋ ਸਲਾਹਣ ਸਜਣਾ ਮੁਖਾਰ। ਸਦਾ ਨਦਰ ਰਾਤੀ ਗੁਣ ਕਾ ਪਤਾ ਨ
ਆਹ ਦੇਖੋ, ਪ੍ਰਸ਼ਾਦ ਵਾਲਾ ਵੀ ਕੋਈ ਹੈ ਨਹੀਂ ਗਾ। ਇਹ ਸਾਡੇ ਗਿਆਨੀਆਂ ਦੇ ਲੱਛਣ ਨੇ।
ਜਲ ਜਲ ਰੋਵੈ ਬਪੜੀ ਚਲ ਚਲ ਗਿਆਰ।
ਆਹ ਦੇਖੋ, ਕੋਈ ਹੈਗਾ ਵਾ?
ਨਾਨਕ ਜਿਵ ਕਰਤੇ ਕਾਰਨ ਕੀਆ ਸੋ ਜਾਣੈ ਕਰਤਾਰ।
ਵਾਹਿਗੁਰੂ। ਵੱਡਾ ਹੈੱਡ ਗ੍ਰੰਥੀ ਬਣਿਆ ਫਿਰਦਾ, ਇਹਨੂੰ ਇੰਨੀ ਅਕਲ ਨਹੀਂ ਕਿ ਕਿਹਨੂੰ ਕਿਹੜੇ ਤੇ ਟਾਈਮ ਲਾਉਣ ਤੇ ਲਾਉਣਾ ਵਾ।
ਕਿਨੇ ਨ ਪਾਇ ਸਤਿਗੁਰ ਕਿਆ ਕਰੀ ਕਰ ਪਾਇ ਬੈਠ ਆਪ ਸਮਾਇ ਸਤਿਗੁਰ।
ਆਹ ਦੇਖ ਲਓ, ਸੱਤ ਵੱਜ ਗਏ ਨੇ, ਤਾਬੇ ਤੇ ਬਹਿਣ ਵਾਲਾ ਕੋਈ ਨਹੀਂ ਹੈਗਾ। ਦੇਖ ਲਓ, ਆਹ ਦੇਖ ਲਓ, ਖੜੇ ਨੇ ਬਾਹਰ।
ਵਿਚਾਰ ਹੈ
ਆਹ ਗਿਆਨੀਆਂ ਦੇ ਲੱਛਣ ਨੇ ਸਾਡਿਆਂ ਦੇ।
ਸੋ ਚਿਤ ਲਾਇਆ ਸ਼ਕਤੀ
ਸਮਾਂ ਮੰਗਦੇ।
ਗੁਰਮੁਖ ਪਿਆਰੇ
ਆ ਦੇਖੋ, ਖੜੇ ਨੇ ਇੱਥੇ, ਤਾਬੇ ਤੇ ਨਹੀਂ ਬਹਿ ਸਕਦੇ ਗਿਆਨੀ, ਤਾਬੇ ਤੇ ਬਹਿਣ ਨੂੰ ਉਹਨਾਂ ਨੂੰ ਤਕਲੀਫ ਹੁੰਦੀ ਹੈ। ਆਹ ਲੱਛਣ ਨੇ ਸਾਡੇ ਗੁਰੂ ਘਰ ਦੇ ਗਿਆਨੀਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਖੰਡ ਪਾਠ ਚੱਲ ਰਿਹਾ ਵਾ। ਇਸ ਅਖੰਡ ਪਾਠ ਦੇ ਉੱਤੇ ਅੱਠ ਤੋਂ ਲਾ ਕੇ ਦਸ ਵਜੇ ਤੱਕ ਗਿਆਨੀ ਪ੍ਰਿਤਪਾਲ ਦੀ ਡਿਊਟੀ ਹੈ। ਇਹ ਦੇਖੋ ਕਿੱਥੇ ਬੈਠਾ ਵਾ। ਪੰਜ ਮਿੰਟ ਜਾ ਕੇ ਅਖੰਡ ਪਾਠ 'ਤੇ ਬੈਠਾ, ਫਿਰ ਆ ਗਿਆ ਵਾ। ਹੁਣ ਆ ਕੇ ਇੱਥੇ ਬੈਠਾ ਵਾ, ਹੁਣ ਆ ਬੈਠਾ ਵਾ ਇੱਥੇ। ਟਾਈਮ ਦੇਖੋ ਕੀ ਹੋਇਆ ਵਾ। ਪੰਜ ਮਿੰਟ ਅਖੰਡ ਪਾਠ 'ਤੇ ਬੈਠਾ ਵਾ, ਕਿਸੇ ਹੋਰ ਨੂੰ ਬਿਠਾ ਕੇ ਆ ਗਿਆ, ਹੁਣ ਚੱਲਿਆ ਵਾ। ਸੱਠ ਸੱਠ ਹਜ਼ਾਰ ਰੁਪਇਆ ਅਖੰਡ ਪਾਠ ਦਾ ਲੈਣ ਦਾ ਪਤਾ ਇਹਨਾਂ ਨੂੰ, ਹੋਰ ਨਹੀਂ ਕੁਛ। ਹੁਣ ਕਿਸੇ ਦੀ ਅਰਦਾਸ ਆਈ ਹੋਣੀ ਹੈ, ਇਸ ਕਰਕੇ ਉੱਠ ਕੇ ਉੱਧਰ ਚਲੇ ਗਏ। ਆਹ ਦੇਖੋ, ਅਖੰਡ ਪਾਠ 'ਤੇ ਕਿਸੇ ਹੋਰ ਨੂੰ ਬਿਠਾਇਆ ਹੋਇਆ ਵਾ। ਆਹ ਅਖੰਡ ਪਾਠ 'ਤੇ ਕਿਸੇ ਨੂੰ ਹੋਰ ਨੂੰ ਬਿਠਾਇਆ, ਉਹਨੂੰ ਆਪ ਦੀ ਕਿਸੇ ਦੀ ਅਰਦਾਸ ਆ ਗਈ ਹੋਣੀ ਹੈ, ਉੱਥੋਂ ਪੰਦਰਾਂ ਵੀਹ ਹਜ਼ਾਰ ਰੁਪਏ ਮਿਲਣਾ ਹੁਣ, ਤਾਂ ਕਰਕੇ ਇੱਥੇ ਆ ਦੇਖੋ ਆ ਗਿਆ। ਇਹ ਬੰਨੇ ਹੋਏ ਨੇ ਟਾਈਮ ਇਹਨਾਂ ਦੇ, ਫਲਾਨੇ ਟਾਈਮ 'ਤੇ ਤੁਸੀਂ ਆ ਜਾਓ, ਮੈਂ ਅਰਦਾਸ ਕਰੂੰਗਾ, ਫਲਾਨੇ ਟਾਈਮ 'ਤੇ ਤੁਸੀਂ ਆ ਜਾਓ, ਮੈਂ ਅਰਦਾਸ ਕਰੂੰਗਾ। ਆਹ ਦੇਖ ਲਓ ਗਿਆਨੀ ਪ੍ਰਿਤਪਾਲ ਦੇ ਲੱਛਣ। ਹੁਣ ਚੌੜਾ ਹੋ ਕੇ ਖੜਾ ਕਿ ਨਹੀਂ ਹੈ? ਕਿਸੇ ਨੂੰ ਟਾਈਮ ਦਿੱਤਾ ਹੋਇਆ ਸੀਗਾ ਕਿ ਇੰਨੇ ਵਜੇ ਆ ਜਾਓ, ਤੁਹਾਨੂੰ ਅਸੀਂ ਅਰਦਾਸ ਕਰ ਦਾਂਗੇ। ਇਹੀ ਕੰਮ ਰਹਿ ਗਿਆ, ਪੈਸੇ ਲੁੱਟਣ ਦੇ ਕੰਮ ਰਹਿ ਗਿਆ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੇਖੋ ਜੀ, ਕੀਰਤਨ ਚੱਲ ਰਿਹਾ ਵਾ ਇਸ ਟਾਈਮ, ਕੀਰਤਨ ਚੱਲ ਰਿਹਾ ਵਾ। ਦੇਖੋ ਬੱਚਿਆਂ ਨੇ। ਸਾਡੇ ਪ੍ਰਧਾਨਾਂ ਨੂੰ ਨੀ ਅਕਲ ਥੋੜ੍ਹੀ ਜਿਹੀ, ਨਾ ਗਿਆਨੀ ਨੂੰ, ਸਾਡੇ ਵੱਡੇ ਨੂੰ ਅਕਲ ਆ। ਤਾਬੇ ਤੇ ਕੋਈ ਬੈਠਾ ਵਾ? ਕੋਈ ਨਹੀਂ ਬੈਠਾ ਹੈਗਾ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਥੋੜ੍ਹੀ ਮੋਟੀ ਕਿ ਜਿਹੜੇ ਤਾਬੇ ਤੇ ਅਸੀਂ ਬਹਿ ਜਾਈਏ, ਕੋਈ ਨਾ ਕੋਈ ਜਾਣਾ ਆ ਕੇ। ਹੈਂ, ਕੀਰਤਨ ਚੱਲਦਾ ਵਾ ਇੱਥੇ, ਰੱਬ ਦਾ ਨਾਂ ਲਿਆ ਜਾਂਦਾ ਵਾ, ਤਾਬੇ ਤੇ ਬਹਿਣ ਵਾਲਾ ਨਹੀਂ ਕੋਈ। ਮਰ ਮਰ ਗਏ ਸਾਰੇ ਗਿਆਨੀ ਹੈਂ। ਹੋਰ ਗੱਲ ਕਰ, ਪੈਸੇ ਲੈਣ ਨੂੰ ਤਾਂ ਵੀਹ ਵੀਹ ਹਜ਼ਾਰ ਰੁਪਇਆ ਲੈ ਲੈਂਦੇ ਨੇ ਦ- ਅਰਦਾਸਾਂ ਦਾ, ਚਾਰ ਸੱਠ ਸੱਠ ਹਜ਼ਾਰ ਰੁਪਇਆ ਅਖੰਡ ਪਾਠ ਦਾ ਲੈ ਲੈਂਦੇ ਨੇ। ਆਹ ਦੇਖ ਲਓ, ਆਹ ਲੱਛਣ ਪ੍ਰਧਾਨਾਂ ਦੇ ਸਾਡੇ। ਮਾਂ ਭੈਣ ਦੀਆਂ ਗਾਲਾਂ ਕੱਢਣ ਦਾ ਪਤਾ ਇਹਨਾਂ ਨੂੰ, ਪ੍ਰਧਾਨਾਂ ਨੂੰ। ਦਰਵਾਜ਼ਾ ਬਹਿ ਕੇ ਦਫ਼ਤਰ ਦੇ ਵਿੱਚ ਤਾਬੇ ਤੇ ਬਿਠਾਉਣ ਦਾ ਨਹੀਂ ਕਿ ਇਹਨਾਂ ਨੂੰ ਪਤਾ ਕੁਛ ਹੈਗਾ ਕਿ ਅਸੀਂ ਤਾਬੇ ਤੇ ਕਿਸੇ ਨੂੰ ਬਿਠਾ ਦਈਏ ਕਰਕੇ। ਦੁਰ ਫਿੱਟੇ ਮੂੰਹ, ਮੈਂ ਕਹਿੰਦਾ ਇਹੋ ਜਿਹੇ ਪ੍ਰਧਾਨਾਂ ਦੇ ਦੇ ਨੇ। ਅਕਲ ਹੈਗੀ ਇਹਨਾਂ ਨੂੰ ਕਿ ਨਹੀਂ? ਇਹੋ ਜਿਹੇ ਨੂੰ ਵੋਟਾਂ ਪਾਈਆਂ ਸੀ ਤੁਸੀਂ। ਮੈਂ ਕਹਿੰਦਾ ਮਾਨਯੋਗ ਸਾਹਿਬ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਸਾਧ ਸੰਗਤ ਜੀ, ਅੱਜ ਵਿਸਾਖੀ ਦਾ ਦਿਹਾੜਾ ਵਾ। ਅਖੰਡ ਪਾਠ ਚੱਲ ਰਹੇ ਨੇ ਮੇਰੇ ਮਾਲਕ ਦਾਤਾ ਦੀਨ ਦੇ। ਅੱਜ ਸਮਾਪਤੀ ਹੋਣੀ ਹੈ। ਪ੍ਰਧਾਨਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਦੋ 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 ਤਿੰਨ ਸੌ ਰੁਪਏ ਦਾ ਫੁੱਲਾਂ ਦਾ ਹਾਰ ਵੀ ਲਿਆ ਕੇ ਪਾ ਦਈਏ ਕਰਕੇ। ਆਹ ਤਾਂ ਲੱਛਣ ਨੇ ਸਾਡੇ ਪ੍ਰਧਾਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।